ਕਿੰਨਾ ਚਿਰ ਹੋ ਗਿਆ ਆਉਂਦੇ ਨੂੰ?
ਗੁਰੂ ਕੀ ਸਾਥ ਸਾਨੂੰ ਇੱਥੇ ਤੀਹ ਸਾਲ ਹੋ ਗਏ ਜੀ ਆਉਂਦੇ।
ਕੀ ਮਹਿਸੂਸ ਕਰਦੇ ਹੋ ਇੱਥੇ ਗੁਰਦੁਆਰਾ ਸਾਹਿਬ ਆ ਕੇ?
ਬਹੁਤ ਵਧੀਆ ਲੱਗਦਾ ਜੀ, ਮਨ ਨੂੰ ਸ਼ਾਂਤੀ ਆਉਂਦੀ ਆਪਣੇ ਤੇ ਰਾਤ ਨੂੰ ਜਿਹੜੀ ਟੈਨਸ਼ਨ ਫਿਕਰ ਸਭ ਖਤਮ ਹੋ ਜਾਂਦੀ ਸਾਡੀ, ਚੜ੍ਹਦੀ ਕਲਾ 'ਚ ਆਪਾਂ ਰਹਿੰਦੇ ਹਾਂ।
ਹੂੰ। ਜੀ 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 ਜੀ।
ਮਹਾਰਾਜ ਦਾ ਸ਼ੁਕਰ ਹੈ।
ਹਾਂਜੀ, ਵੀ ਪਰਮਾਤਮਾ ਦਾ ਨਾਮ ਲੈ ਕੇ ਮਨ ਨੂੰ ਸੁੱਖ ਮਿਲਦਾ ਵਾ, ਸ਼ਾਂਤੀ ਮਿਲਦੀ ਆ। ਬਾਬਾ ਜੀ ਸ਼ਾਂਤੀ ਲੈਣ ਆਉਂਦੇ ਇੱਥੋਂ ਪਰਮਾਤਮਾ ਤੋਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਬਾਬਾ ਜੀ ਛੇ ਮਹੀਨੇ ਹੋ ਗਏ ਆ।
ਜਦੋਂ ਤੁਸੀਂ ਗੁਰਦੁਆਰਾ ਸਾਹਿਬ 'ਚ ਐਂਟਰ ਕਰਦੇ ਹੋ ਤਾਂ ਕਿੱਦਾਂ ਦੀ ਫੀਲਿੰਗ ਹੁੰਦੀ ਹੈ ਤੁਹਾਨੂੰ?
ਜੋ ਪਰਮਾਤਮਾ ਦੇ ਘਰ ਆ ਕੇ ਬੰਦਾ ਵਧੀਆ ਫੀਲ ਕਰਦਾ ਲਾਈਫ ਦੇ ਵਿੱਚ, ਆਪਣਾ ਦੁੱਖ ਸੁੱਖ ਦੁੱਖ ਭੁੱਲ ਕੇ ਸੁੱਖ ਲੈਂਦਾ ਵਾ। ਸੁੱਖ ਪਰਮਾਤਮਾ ਦੇ ਘਰੋਂ ਹੀ ਮਿਲਦਾ ਵਾ।
ਰੱਬ ਨੂੰ ਆਪਣੇ ਆਸ-ਪਾਸ ਮਹਿਸੂਸ ਕਰੀਦਾ ਵਾ, ਜੋ ਚੀਜ਼ ਮੰਗੋ ਮਿਲਦੀ ਹੈ। ਮਤਲਬ ਕਿ ਇਹ ਹੁੰਦਾ ਕਿ ਇੱਕ ਪੋਜ਼ੀਟਿਵ ਐਨਰਜੀ ਆਪਾਂ ਨੂੰ ਫੀਲ ਹੁੰਦੀ ਹੈ। ਆਪਾਂ ਨੂੰ ਜੋ ਦੁੱਖ ਹੁੰਦਾ ਆਪਾਂ ਸ਼ੇਅਰ ਕਰਦੇ ਹਾਂ, ਮਤਲਬ ਕਿਸੇ ਕੋਲ ਹੋਰ ਕਰਦੇ ਹਾਂ, ਅਗਲਾ ਮਜ਼ਾਕ ਉਡਾਉਂਦਾ, ਬਟ ਜਦੋਂ ਆਪਾਂ ਇੱਥੇ ਫੀਲ ਮਤਲਬ ਕੁਛ ਦੱਸਦੇ ਹਾਂ ਜਾਂ ਕੁਛ ਵੀ ਹੁੰਦਾ, ਉਹ ਚੀਜ਼ ਪੂਰੀ ਵੀ ਹੁੰਦੀ ਹੈ ਅਤੇ ਇਹ ਵੀ ਹੈ ਕਿ ਹਾਂ ਕੋਈ ਮਜ਼ਾਕ ਨਹੀਂ ਉਡਾਉਂਦਾ, ਮਤਲਬ ਉਹ ਚੀਜ਼ ਨੂੰ ਪੂਰਾ ਕਰਦਾ ਆ। ਅਤੇ ਮਤਲਬ ਕਿ ਵਧੀਆ ਫੀਲ ਹੁੰਦਾ ਆ ਕੇ ਇੱਥੇ, ਆਪਣਾ ਕੁਛ ਫੀਲ ਹੁੰਦਾ ਵਾ, ਸ਼ਾਂਤੀ ਮਿਲਦੀ ਹੈ। ਅੱਜ ਪੂਰੇ ਦਿਨ ਦੀ ਜਿਹੜੀ ਥਕਾਵਟ ਹੁੰਦੀ ਆ ਉਹ ਵੀ ਦੂਰ ਹੁੰਦੀ ਹੈ।
ਤੁਹਾਡੀਆਂ ਵੀ ਵਿਸ਼ ਪੂਰੀ ਹੋਏਗੀ, ਕੋਈ ਐਕਸਪੀਰੀਅੰਸ ਸ਼ੇਅਰ ਕਰੋ।
ਮਤਲਬ ਜੋ ਵੀ ਮੰਗੋ, ਜਿਵੇਂ ਕੋਈ ਘਰੇ ਦਿੱਕਤ ਹੋਵੇ ਜਾਂ ਕੁਛ ਵੀ ਹੋਵੇ, ਉਹ ਚੀਜ਼ ਪੂਰੀ ਹੁੰਦੀ ਆ। ਮਤਲਬ ਜਿਵੇਂ ਕਹਿ ਲਓ ਕੁਛ ਪਰਟੀਕੂਲਰ ਨਹੀਂ ਮੰਗਦੀ, ਬਟ ਇਹ ਹੈ ਕਿ ਸੁੱਖ ਸ਼ਾਂਤੀ ਮੰਗਦੀ, ਉਹ ਰੋਜ਼ ਮਿਲਦੀ ਹੈ।
ਸਰ ਸ਼ਾਂਤੀ ਹੁੰਦੀ ਹੈ ਇੱਥੇ, ਬਿਲਕੁਲ ਟੈਨਸ਼ਨ ਫਰੀ ਹੋ ਜਾਂਦਾ ਮੈਂ ਆ ਕੇ। ਅਤੇ ਬਾਬਾ ਜੀ ਨੇ ਜੋ ਵੀ ਦਿੱਤਾ ਸਿੱਧੇ ਰਸਤੇ ਪਾਇਆ ਵਾ, ਕਦੇ ਵੀ ਮਾੜੇ ਰਸਤੇ ਜਿੱਦਾਂ ਨਸ਼ਾ, ਅੱਜ ਅੱਜ ਦੀ ਪੀੜ੍ਹੀ ਹੈਗੀ ਨਸ਼ਾ ਵੱਲ ਪੈ ਰਹੀ ਆ, ਪਰ ਬਾਬਾ ਜੀ ਨੇ ਇੰਨਾ ਮੈਂਟਲੀ ਸਟਰੋਂਗ ਕੀਤਾ ਵਾ ਕਿ ਨਸ਼ਾ ਪੱਤਾ ਤਾਂ ਦੂਰ, ਇੱਥੇ ਆ ਕੇ ਇੱਕ ਪੋਜ਼ੀਟਿਵ ਐਨਰਜੀ ਆ ਜਾਂਦੀ ਹੈ ਕਿ ਹੈ ਵੀ ਬਾਕੀ ਪਰਮਾਤਮਾ ਹੈਗੇ ਆ।
ਸਾਰਿਆਂ ਦੀ ਵਿਸ਼ ਪੂਰੀਆਂ ਹੁੰਦੀਆਂ, ਤੁਹਾਡੀ ਕੋਈ ਵਿਸ਼ ਪੂਰੀ ਹੋਈ?
ਮੇਰੀ ਬਾਬਾ ਬਾਬਾ ਜੀ ਨੇ ਕੋਈ ਵਿਸ਼ ਇੱਦਾਂ ਦੀ ਛੱਡੀ ਨਹੀਂ ਜਿਹੜੀ ਪੂਰੀ ਨਹੀਂ ਕੀਤੀ, ਸਭ ਕੀਤੀ, ਭਾਵੇਂ ਦੇਰੀ ਨਾਲ ਹੋਈ ਹੈ ਪਰ ਹੋਈ ਹੈ ਜੀ। ਅੱਜ ਇਹ ਬਾਬਾ ਜੀ ਦੀ ਕਿਰਪਾ ਨਾਲ ਮੇਰੀ ਛੋਟੀ ਭੈਣ ਯੂਕੇ ਬੈਠੀ ਹੋਈ ਆ, ਇਹਨਾਂ ਕੋਲ ਹੀ ਵਿਸ਼ ਮੰਗੀ ਸੀ, ਉਹ ਪੂਰੀ ਹੋਈ ਹੈ।
ਕਿੰਨਾ ਚਿਰ ਹੋ ਗਿਆ ਆਉਂਦੇ ਨੂੰ?
ਮੈਨੂੰ ਦੋ ਸਾਲ ਹੋ ਗਏ ਜੀ ਆਉਂਦੇ ਨੂੰ। ਮੈਂ ਦੋ ਹਜ਼ਾਰ ਬਾਈ ਤੋਂ ਲਗਾਤਾਰ ਬਾਬਾ ਜੀ ਕੋਲ ਆ ਰਿਹਾ। ਮੇਰਾ ਸਵੇਰੇ ਦੋ ਵਜੇ ਮੇਰਾ ਵਰਕ ਵਰਕ ਵਰਕਿੰਗ ਸਟਾਰਟ ਹੁੰਦਾ ਵਾ, ਹੁਣ ਬ੍ਰੇਕ ਟਾਈਮ ਮੈਂ ਆਇਆ ਵਾਂ, ਹੁਣ ਮੈਂ ਸੱਤ ਵਜੇ ਦੁਬਾਰਾ ਆਪਣੇ ਆਫਿਸ ਜਾਊਂਗਾ।
ਕਰਦੇ ਗੁਰੂ ਘਰ ਆ ਕੇ ਜਦੋਂ ਵੀ ਇੱਥੇ ਆਈਦਾ ਮਨ ਨੂੰ ਸ਼ਾਂਤੀ ਸਕੂਨ ਮਿਲਦਾ। ਮੈਂ ਪਿਛਲੇ ਪੰਜ ਚੁਪਹਿਰੇ ਕੱਟੇ ਤੇ ਬੜਾ ਸ਼ਾਂਤੀ ਮਹਿਸੂਸ ਕਰਦਾ ਜੀ।
ਸਭ ਤੇ ਬਾਬਾ ਜੀ ਦੀ ਕਿਰਪਾ ਹੁੰਦੀ, ਤੁਹਾਡੇ ਤੇ ਵੀ ਹੋਈ ਹੈ?
ਹਾਂਜੀ ਹਾਂਜੀ, ਮਹਾਰਾਜ ਬਾਬਾ ਜੀ ਦੀ ਫੁੱਲ ਕਿਰਪਾ। ਮੈਂ ਥੋੜਾ ਮੈਂ ਥੋੜਾ ਬਿਮਾਰ ਰਹਿੰਦਾ ਸੀ, ਹੁਣ ਬਿਲਕੁਲ ਠੀਕ ਮਹਿਸੂਸ ਕਰਦਾ।